ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀਓ, ਅੱਜ ਜੋ ਆਪਾਂ ਸੱਚੇ ਪਾਤਸ਼ਾਹੀ ਦਾ ਸਤਸੰਗ ਵੀਰ ਜਸਵੀਰ ਸਿੰਘ ਦੇ ਘਰ ਮਨਾ ਰਹੇ ਹਾਂ, ਇਹ ਬੜੀ ਖੁਸ਼ੀ ਵਾਲੀ ਗੱਲ ਹੈ। ਇਹ ਹਰ ਸੰਗਤ ਜੋ ਲੁਧਿਆਣਾ ਨਿਵਾਸੀ ਹੈ, ਜੋ ਇਹਨਾਂ ਨੇ ਆਪਣਾ ਜ਼ਿਲ੍ਹਾ ਪੱਧਰ ਤੇ ਜ- ਲੁਧਿਆਣੇ ਦੇ ਵਿੱਚ ਸ਼ੁਰੂ ਕੀਤਾ ਹੈ, ਇਹ ਬੜਾ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇਹ ਸ਼ਲਾਘਾਯੋਗ ਸ਼ੁਰੂਆਤ ਵੀ ਲੁਧਿਆਣੇ ਤੋਂ ਹੀ ਹੋਈ ਹੈ ਸਾਡੀ, ਕਿਉਂਕਿ ਸਟਾਰਟਿੰਗ ਕਿੱਥੋਂ ਹੋਈ ਆ? ਪਿੰਡ ਮੱਲਾ ਲੁਧਿਆਣਾ, ਸੰਤ ਮਨੀ ਸਿੰਘ ਤੋਂ। ਔਰ ਸੰਤ ਮਨੀ ਸਿੰਘ ਤੋਂ ਉਹਨਾਂ ਨੇ ਇਹ ਆਪਣੇ ਮਨ ਦੇ ਵਿੱਚ ਰੱਖਿਆ ਸੀ ਕਿ ਮੈਨੂੰ ਉਹ ਗੁਰੂ ਚਾਹੀਦਾ ਵਾ ਜਿਹੜਾ ਅੰਦਰ ਦੀਆਂ ਜਾਣਨ ਵਾਲਾ ਹੋਵੇ। ਔਰ ਇਸੇ ਹੀ ਖੋਜ ਦੇ ਵਿੱਚ ਉਹ ਮੁੜ ਕੇ ਕਿੱਥੇ ਗਏ? ਬਰਕੀ ਬਾਬਾ ਮਤਾਬ ਸਿੰਘ ਦੇ ਕੋਲ। ਔਰ ਰਸਤੇ ਦੇ ਵਿੱਚ ਕੀ ਆਸ ਰੱਖ ਲਈ ਕਿ ਜੇਕਰ ਉਹ ਪੂਰਨ ਸਤਿਗੁਰ ਹੈ ਤੇ ਮੇਰੇ ਦਿਲਾਂ ਦੀਆਂ ਜਾਣਨ ਵਾਲੇ ਹੈ, ਤੇ ਮੈਨੂੰ ਜਾਂਦਿਆਂ ਨੂੰ ਉਹ ਕੇਸੀ ਇਸ਼ਨਾਨ ਕਰਕੇ, ਪੈਰਾਂ 'ਚ ਪੂਏ ਪਾ ਕੇ ਤੇ ਗੁਰਦੁਆਰੇ ਦੇ ਵਿੱਚ ਬਾਹਰਲੇ ਗੇਟ ਦੇ ਘੁੰਮਦੇ ਹੋਣ ਤੇ ਮੈਨੂੰ ਮੇਰਾ ਨਾਂ ਲੈ ਕੇ ਆਵਾਜ਼ ਮਾਰਨ। ਸੋ ਉਸੇ ਤਰ੍ਹਾਂ ਹੀ ਹੋਇਆ, ਜਦੋਂ ਉਹ ਪੁੱਛਦੇ ਪੁਛਾਉਂਦੇ ਗੁਰਦੁਆਰੇ ਪਹੁੰਚੇ ਤੇ ਸੰਤ ਮਨੀ ਸਿੰਘ ਜੀ, ਸੰਤ ਬਾਬਾ ਮਤਾਬ ਸਿੰਘ ਜੀ ਉਹ ਅੱਗੇ ਗੁਰਦੁਆਰੇ ਦੇ ਵਿੱਚ ਕੇਸੀ ਇਸ਼ਨਾਨ ਕਰਕੇ, ਪੂਏ ਪਾ ਕੇ ਤੇ ਆਵਾਜ਼ ਮਾਰ ਕੇ ਮਾਰੀ ਕਿ ਆ ਸੰਤ ਸੰਤ ਮਨੀ ਸਿੰਘ ਆ, ਕੀ ਹਾਲ ਹੈ ਤੇਰਾ? ਔਰ ਉਹਦੀ ਤਮੰਨਾ ਪੂਰੀ ਹੋ ਗਈ। ਔਰ ਉਹ ਤਮੰਨਾ ਪੂਰੀ ਹੋ ਗਈ। ਜਦੋਂ ਤਮੰਨਾ ਇਦਾਂ ਪੂਰੀ ਹੋ ਜਾਏਗੀ, ਨੈਚੁਰਲੀ ਚਰਨੀਂ ਲੱਗ ਜਾਏਗਾ। ਸੋ ਇਹ ਮੱਲ ਜਿਹੜੀ ਹੈ, ਪਹਿਲੀ ਮੱਲਾ ਪਿੰਡ ਹੈ ਤੇ ਮੱਲ ਵੀ ਜਿਹੜੀ ਪਹਿਲੀ ਸਾਡੀ ਆ, ਉਹ ਲੁਧਿਆਣੇ ਤੋਂ ਹੀ ਚੱਲੀ ਹੈ। ਅੱਜ ਜੇ ਪੂਰੇ ਪੰਜਾਬ ਦੇ ਵਿੱਚ ਸਾਰੀ ਜਗ੍ਹਾ ਤੋਂ ਲੁਧਿਆਣਾ ਫਿਰ ਅੱਗੇ ਹੈ। ਅੱਜ ਲੁਧਿਆਣੇ ਦੇ ਵਿੱਚ ਹੀ ਇਹ ਸਤਸੰਗ ਜਿਹੜਾ ਜ਼ਿਲ੍ਹਾ ਪੱਧਰ ਤੇ ਸ਼ੁਰੂ ਕੀਤਾ ਗਿਆ, ਔਰ ਮੈਂ ਬਹੁਤ ਹੀ ਵਧਾਈ ਦਿੰਦਾ ਲੁਧਿਆਣਾ ਹਰ ਸੰਗਤ ਨੂੰ, ਜਿਨ੍ਹਾਂ ਨੇ ਬੜਾ ਸ਼ਲਾਘਾਯੋਗ ਕਦਮ ਸ਼ੁਰੂ ਕੀਤਾ ਹੈ। ਸਾਰੀ ਸੰਗਤ ਨੇ ਮਿਲ ਕੇ ਉਹਨਾਂ ਦਾ ਸਾਥ ਦੇ ਰਹੀ ਹੈ। ਆਓ ਹੁਣ ਆਪਾਂ ਹਰ ਬਾਣੀ ਸ਼ੁਰੂ ਕਰੀਏ।
ਇਹ ਹਰ ਬਾਣੀ ਛੱਬੀ ਪੋ ਛੱਬੀ ਭਾਦਰੋਂ ਸ਼ਹਿਨਸ਼ਾਹੀ ਸੰਮਤ ਅੱਠ, ਇੰਗਲੈਂਡ ਲੰਡਨ ਸਾਊਥ ਹਾਲ ਰਾਮਗੜ੍ਹੀਆ ਗੁਰਦੁਆਰੇ ਵਿੱਚ ਹਜ਼ੂਰ ਸ਼ਹਿਨਸ਼ਾਹੀ ਨੂੰ ਸੰਗਤ ਨੇ ਬੇਨਤੀ ਕੀਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਗੁਰੂ ਹੈ। ਫਿਰ ਸੱਚੇ ਪਾਤਸ਼ਾਹ ਨੇ ਜੋ ਇਸ ਬਾਰੇ ਰਹਿਮਤ ਕੀਤੀ ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਕਿਉਂਕਿ ਇਹ ਚੀਜ਼ ਤਾਂ ਹੈ ਹੀ ਆ ਕਿ ਜੇ ਗੁਰੂ ਪੀਰ ਪੈਗੰਬਰ ਅਵਤਾਰ ਸੰਸਾਰ ਦੇ ਉੱਤੇ ਆਉਂਦੇ ਆ ਤੇ ਉਹ ਆਪਣੀ ਜਿਹੜੀ ਆ ਉਹ ਲਿਖਤ ਰਚਨਾ ਉਹ ਸੰਸਾਰ ਦੇ ਉੱਤੇ ਛੱਡਦੇ ਆ। ਅਗਰ ਇਹ ਰਚਨਾ ਉਹਨਾਂ ਦੀ ਸੰਸਾਰ ਦੇ ਉੱਤੇ ਨਾ ਹੁੰਦੀ ਤੇ ਅੱਜ ਉਹਨਾਂ ਦੀ ਹੋਂਦ ਹੀ ਨਹੀਂ ਸੀ ਪਤਾ ਲੱਗਣਾ। ਹੋਂਦ ਬਣਦੀ ਤਾਂ ਵਾ ਜੇ ਉਹਨਾਂ ਦੀ ਰਚਨਾ ਸੰਸਾਰ ਦੇ ਉੱਤੇ ਰਹਿੰਦੀ ਹੈ। ਹੁਣ ਸੱਚੇ ਪਾਤਸ਼ਾਹ ਨੇ ਕੀ ਇਹਦੇ ਤੇ ਮਿਹਰ ਕੀਤੀ ਹੈ? ਪੁਰਖ ਅਕਾਲ ਖੇਲ ਨਿਰਗੁਣ ਨਿਰਵੈਰ ਨਿਰਾਕਾਰ ਧਰਤ ਧਵਲ ਧੌਲ ਉੱਤੇ ਆਈ। ਖੇਲ ਕਿਹਦਾ ਵਾ? ਉਹ ਪੁਰਖ ਅਕਾਲ ਦਾ। ਕਿਹੜਾ ਵਾ? ਜਿਹੜਾ ਨਿਰਗੁਣ ਹੈ, ਨਿਰਵੈਰ ਆ, ਨਿਰਾਕਾਰ ਹੈ। ਧਰਤ ਧਵਲ ਦੇ ਉੱਤੇ ਆਉਂਦਾ ਵਾ ਤੇ ਫਿਰ ਉਹ ਸਰੀਰ ਵਿੱਚ ਪ੍ਰਗਟਾਵਾ ਕਰਦਾ। ਔਰ ਇਸੇ ਤਰ੍ਹਾਂ ਹੀ ਤੇਈ ਅਵਤਾਰ ਆਏ, ਤਿੰਨ ਪੈਗੰਬਰ ਆਏ, ਦਸ ਗੁਰੂ ਸਾਹਿਬਾਨ ਆਏ। ਔਰ ਨਿਰਗੁਣ ਕਿਰਪਾ ਹਾਰ ਦਿਆਲਾ ਦੀਨ ਦਰਦ ਦੁੱਖ ਭੰਜਨ ਅਖਵਾਈਆ, ਜਿਸ ਮੁਹੰਮਦ ਕੀਤਾ ਅਗਮਗਾ ਵਹੀ ਨਾਜ਼ਮ ਦਿੱਤਾ ਕਰਾਈਆ, ਜਬਰਾਇਲ ਦਾ ਦਹਿ ਪੈਗਾਮਾ ਸੰਦੇਸ਼ਾ ਧੁਰ ਦਰਗਾਹੀਆ, ਸਜਦਾ ਕਰਨਾ ਕਬੂਲ ਸਲਾਮਾ ਕਦਮ ਬੋਸ਼ੀ ਵਿੱਚ ਸੀਸ ਝੁਕਾਈ। ਉਸ ਦਾ ਖੇਲ ਬੜਾ ਮਹਾਨ, ਜੁਗ ਜੁਗ ਆਪਣਾ ਹੁਕਮ ਵਰਤਾਈਆ। ਉਸ ਦਾ ਕਿਸ ਦਾ ਹੈ? ਅਕਾਲ ਪੁਰਖ ਪਰਮਾਤਮਾ ਦਾ। ਔਰ ਉਹ ਖੇਲ ਇੰਨਾ ਮਹਾਨ ਹੈ ਜਿਹੜਾ ਜੁਗੋ ਜੁਗ ਚੱਲਦਾ ਹੈ। ਹੁਣ ਇੱਥੇ ਕੁਐਸਚਨ ਕੀ ਕੀਤਾ ਹੈ ਸੰਗਤ ਨੇ, ਸੱਚੇ ਪਾਤਸ਼ਾਹ ਨੇ ਵੀ ਕਿ ਗੁਰੂ ਗ੍ਰੰਥ ਸਾਹਿਬ ਗੁਰੂ ਹੈ। ਹੁਣ ਆਪਾਂ ਉਸ ਪੁਆਇੰਟ ਤੇ ਆ ਜਾਈਏ। ਜਿਸ ਸਤਿਗੁਰ ਨਾਨਕ ਭੇਜਿਆ ਦੇ ਕੇ ਸਤਨਾਮਾ, ਬਿਨਾਂ ਦੇਹ ਤੋਂ ਸਤਨਾਮ ਟਿਕਣ ਕਿਤੇ ਨਾ ਪਾਈਆ। ਮੰਨਾਂਗੇ ਬਿਨਾਂ ਬਿਨਾਂ ਦੇਹ ਤੋਂ ਨਹੀਂ ਹੋ ਸਕਦਾ, ਕਿਉਂਕਿ ਜਦ ਤੱਕ ਉਹ ਦੇਹ ਸੰਸਾਰ ਦੇ ਵਿੱਚ ਧਾਰਨ ਨਹੀਂ ਕਰੇਗਾ ਤਦ ਤੱਕ ਕੋਈ ਵੀ ਨਾਮ ਆਪਣਾ ਦੇ ਹੀ ਨਹੀਂ ਸਕਦਾ।
ਜਿਸ ਸਤਿਗੁਰ ਨਾਨਕ ਭੇਜਿਆ ਦੇ ਕੇ ਸਤਨਾਮਾ, ਬਿਨਾਂ ਦੇਹ ਤੋਂ ਸਤਨਾਮ ਟਿਕਣ ਕਿਤੇ ਨਾ ਪਾਈਆ। ਉਸ ਸਤਨਾਮ ਨੇ ਅੰਗਦ ਕੀਆ ਪਰਵਾਨਾ, ਅਮਰਦਾਸ ਵੱਜੀ ਵਧਾਈ। ਫਿਰ ਅੱਗੇ ਅੱਗੇ ਗੁਰੂਆਂ ਦੀ ਸੀਰੀ ਚੱਲਦੀ ਗਈ, ਜੋਤ ਇੱਕੋ ਹੀ। ਰਾਮਦਾਸ ਹੋਇਆ ਪ੍ਰਧਾਨਾ, ਗੁਰ ਅਰਜਨ ਗੁਰੂ ਗੁਰਦੇਵ ਅਖਵਾਈਆ। ਹਰ ਗੋਬਿੰਦ ਪਹਿਰ ਕੇ ਬਾਣਾ, ਦੀਨ ਦੁਨੀ ਰੀਤੀ ਦਿੱਤੀ ਬਦਲਾਈ। ਹਰ ਰਾਏ ਪਿਆਰ ਕੀਤਾ ਮਹਾਨਾ, ਹਰ ਕਿਸ਼ਨ ਵਜੀ ਵਧਾਈਆ। ਗੁਰ ਤੇਗ ਬਹਾਦਰ ਧਰਮ ਦਾ ਬਣ ਨਿਸ਼ਾਨਾ, ਨਿਸ਼ਾਨਾ ਜਗਤ ਜਹਾਨ ਗਿਆ ਚੜਾਈ। ਗੋਬਿੰਦ ਖੰਡਾ ਖੜਕ ਖਿੱਚ ਕਿਰਪਾਨਾ, ਦੁਸ਼ਟਾਂ ਦਿੱਤਾ ਘਾਈ। ਉਸੇ ਗੋਬਿੰਦ ਦੀ ਧਾਰ ਸ਼ਬਦ ਸ਼ਬਦ ਗੁਰੂ ਗ੍ਰੰਥ, ਜਿਸ ਨੂੰ ਸੀਸ ਝੁਕਾਉਣ ਜਿਨੀ ਅਸਮਾਨਾ, ਵਿਸ਼ਨ ਬ੍ਰਹਮਾ ਸ਼ਿਵ ਸਾਰੇ ਝੋਲੀ ਡਾਈਆ। ਉਸੇ ਦਾ ਖੇਲ ਪਰਮਾਤਮਾ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ। ਬਿਨਾਂ ਦੇਹ ਤੋਂ ਪਰਮਾਤਮਾ ਦਾ ਨਿਰਗੁਣ ਸਰੂਪ ਲੋਕ ਮਾਤ ਕਦੇ ਨਾ ਹੋਇਆ ਪ੍ਰਧਾਨ, ਪ੍ਰਧਾਨਗੀ ਵਿੱਚ ਕਦੇ ਨਾ ਆਈ। ਇਸ ਗੱਲ ਨੂੰ ਤੇ ਆਪਾਂ ਸਾਫ਼-ਸਾਫ਼ ਭਲੀ ਭਾਂਤ ਜਾਣਦੇ ਹਾਂ, ਕਿਉਂਕਿ ਜਦ ਤੱਕ ਨਿਰਗੁਣ ਅਕਾਲ ਪੁਰਖ ਪਰਮਾਤਮਾ ਦੇਹ ਦੇ ਵਿੱਚ ਪ੍ਰਵੇਸ਼ ਨਹੀਂ ਹੁੰਦਾ, ਤਦ ਤੱਕ ਉਹ ਸੰਸਾਰ ਦੇ ਵਿੱਚ ਪ੍ਰਧਾਨ ਹੋ ਹੀ ਨਹੀਂ ਸਕਦਾ, ਕੁਛ ਕਾਰਿਆਕ੍ਰਮ ਕਰ ਹੀ ਨਹੀਂ ਸਕਦਾ। ਸੋ ਇਸੇ ਕਰਕੇ ਆਪਾਂ ਨੂੰ ਸੱਚੇ ਪਾਤਸ਼ਾਹ ਨੇ ਅਸੂਲ ਜਿਹੜਾ ਲਗਾਇਆ ਨਾ, ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਸ ਦਾ ਸਤਿਕਾਰ ਕਰਨਾ, ਕਿਉਂਕਿ ਉਸ ਸਮੇਂ ਉਹ ਸਰੀਰ ਜਿਹੜਾ ਅਕਾਲ ਪੁਰਖ ਦਾ ਆਪਣਾ ਹੁੰਦਾ ਜਿਸ ਦੇ ਵਿੱਚ ਪ੍ਰਗਟਾਵਾ ਕਰਦਾ। ਉਹ ਨਿਰਗੁਣ ਦੀ ਮਹਿਮਾ, ਇਹ ਸਿਫਤਾਂ ਦਾ ਖਜ਼ਾਨਾ, ਨਾਮ ਭੰਡਾਰਾ ਬੋਧ ਅਗੱਧ, ਕਾਗਜ਼ਾਂ ਉੱਤੇ ਕਾਦਰ ਕਰਤੇ ਕਰੀਮਾ ਨੂੰ ਰਿਆ ਮਲਾਈ। ਇਹ ਕੋਈ ਅੱਖਰਾਂ ਵਾਲਾ, ਪੱਥਰਾਂ ਵਾਲਾ, ਸਿਫਤਾਂ ਵਾਲਾ, ਅਕਲ ਬੁੱਧੀ ਦਾ ਨਹੀਂ ਅਫਸਾਨਾ, ਅਕਲ ਬੁੱਧੀ ਦਾ ਨਹੀਂ ਅਫਸਾਨਾ। ਇਹ ਧੁਰ ਸੰਦੇਸ਼ਾ, ਧੁਰ ਪੈਗਾਮ, ਧੁਰ ਦਾ ਹੁਕਮ, ਇੱਕੋ ਨਜ਼ਰੀ ਆਈ। ਇਹ ਤੱਤ ਦੇਹ ਨਹੀਂ, ਇਹਦਾ ਸਵਾਸ ਨਹੀਂ, ਨੌ ਦਵਾਰ ਨਹੀਂ, ਪਵਨ ਨਹੀਂ, ਇਹ ਸਤਿਗੁਰ ਦਾ ਨਿਰਾਕਾਰ ਦਾ ਆਕਾਰ ਗੁਰੂ ਗ੍ਰੰਥ ਸਾਹਿਬ ਮਹਾਨਾ, ਜਿਸ ਦੇ ਉੱਤੇ ਸਿਫਤ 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 ਸਲਾਹ, ਇੱਕੋ ਇੱਕ ਆਕਾਰ, ਦੂਜਾ ਦੂਜਾ ਨਜ਼ਰ ਕੋਈ ਨਾ ਆਈ। ਕਿਉਂਕਿ ਆਪਾਂ ਸੱਚੇ ਪਾਤਸ਼ਾਹ ਨੇ ਜਿੱਦਾਂ ਦੱਸਿਆ, ਸੰਗਤ ਨੇ ਬੇਨਤੀ ਕੀਤੀ ਵੀ ਕੀ ਗੁਰੂ ਹੈ, ਔਰ ਗੁਰੀ ਗੁਰੂ ਕੀ ਦੱਸਿਆ ਸੱਚੇ ਪਾਤਸ਼ਾਹ ਨੇ ਵੀ ਇਹ ਤੱਤ ਨਹੀਂ ਹੈ, ਸਵਾਸ ਨਹੀਂ ਹੈ, ਨੌ ਦੁਆਰ ਨਹੀਂ ਹੈ, ਨਿਰਾਕਾਰ, ਕਿਉਂਕਿ ਇਹ ਅਕਾਲ ਪੁਰਖ ਦਾ ਲਿਖਾਇਆ ਹੋਇਆ ਸਾਰਾ ਸਾਨੂੰ ਹੁਕਮਨਾਮਾ ਹੈ। ਜਿਸ ਨੂੰ ਸਾਰੇ ਕਹਿੰਦੇ ਜਗਤ ਮਲਾਹ, ਜਿਸ ਦੇ ਵਿੱਚੋਂ ਮਿਲੇ ਹਕੀਕਤ ਵਾਲਾ ਹੱਕ ਖੁਦਾ, ਜਿਸ ਦੇ ਅਵਤਾਰ ਜਿਸ ਦੇ ਅਵਤਾਰ ਪੈਗੰਬਰ ਸਾਰੇ ਕਰਨ ਦੁਆ, ਵਾਸਤਾ ਬਗਲਗੀਰ ਹੋ ਕੇ ਪਾਈ। ਕਿਉਂਕਿ ਉਹ ਮਲਾਹ ਮਲਾਹ ਕੀ ਆ, ਉਸ ਦੇ ਵਿੱਚ ਸਾਨੂੰ ਪਰਮਾਤਮਾ ਨੂੰ ਮਿਲਣ ਦਾ ਸਾਰਾ ਮਾਰਗ ਦਿੱਤਾ ਹੋਇਆ। ਉਸ ਦਾ ਸਤਿਗੁਰ ਨਾਨਕ ਬਣਿਆ ਰਹਿਨੁਮਾ, ਗੁਰ ਅਰਜਨ ਮੋਹਰ ਦਿੱਤੀ ਲਗਾਈ। ਸ਼ਹਾਦਤ, ਸ਼ਬਦ, ਗੁਰੂ, ਭੁਗਤਾ, ਸੰਤ ਸਹੇਲੇ ਭਗਤ ਸਾਰੇ ਨਾਲ ਲੈ ਰਲਾ, ਵੱਡਾ ਛੋਟਾ ਊਚ ਨੀਚ ਰਹਿਣ ਕੋਈ ਨਾ ਪਾਈ। ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਨਹੀਂ ਲਿਖਿਆ ਕਿ ਤੁਸੀਂ ਜਾਤ ਬਰਾਦਰੀ ਨੂੰ ਡਿਫਰੈਂਸਿਸ ਕ੍ਰੀਏਟ ਕਰਨੇ ਆ, ਨਹੀਂ, ਸਾਰੇ ਬਰਾਬਰ ਨੇ। ਔਰ ਪੰਜ ਪਿਆਰੇ ਇਸੇ ਕਰਕੇ ਵੱਖ-ਵੱਖ ਜਾਤਾਂ ਦੇ ਮਹਾਰਾਜ ਨੇ ਲੈ ਕੇ ਸਾਜੇ ਸੀ। ਇਹਨਾਂ ਚੀਜ਼ਾਂ ਤੋਂ ਸਾਨੂੰ ਦੂਰ ਕਰ ਦਿੱਤਾ ਸੀਗਾ ਕਿ ਕੋਈ ਡਿਫਰੈਂਸ ਕ੍ਰੀਏਟ ਨਹੀਂ ਕਰਨੇ। ਮਾਨਵ ਜੋ ਹੈ ਉਹ ਪਰਮਾਤਮਾ ਦਾ ਬਣਾਇਆ ਹੋਇਆ ਜੀਵ ਹੈ, ਉਹ ਆਲ is equal, ਸਾਰੇ ਬਰਾਬਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਧੁਰ ਦਾ ਹਰ ਧੁਰ ਦਾ ਮੇਲ ਆਪਣੇ ਹੱਥ ਰਖਾਈਆ। ਧੁਰ ਦਾ ਮੇਲ ਕਿਹਨੇ ਰੱਖਿਆ? ਫਿਰ ਅਕਾਲ ਪੁਰਖ ਨੇ, ਪਰਮਾਤਮਾ ਨੇ ਆਪਣੇ ਹੱਥ ਵਿੱਚ। ਔਰ ਅਸੀਂ ਕੀ ਕਰਨਾ ਵਾ? ਅਸੀਂ ਉਸ ਦੇ ਹੁਕਮ ਦੀ ਪਾਲਣਾ ਕਰਨੀ ਹੈ। ਇੱਕ ਵਾਰੀ ਏਦਾਂ ਮੇਰੇ ਨਾਲ ਇੱਕ ਗੁਰਸਿੱਖ ਨੇ ਗੱਲ ਕੀਤੀ, ਮੈਂ ਡਿਊਟੀ ਦੇ ਉੱਤੇ ਹੀ ਸੀਗਾ। ਉਹ ਕਹਿੰਦਾ, ਵੀਰ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ? ਮੈਨੂੰ ਖੁਦ ਨੂੰ ਸ਼ੱਕ ਪਿਆ ਵੀ ਮੈਂ ਤੇ ਕੇਸਾਧਾਰੀ ਵੀ ਹਾਂ, ਸਰਦਾਰ ਹਾਂ, ਪਰ ਇਹਨੇ ਮੈਨੂੰ ਏਦਾਂ ਦਾ ਕੁਐਸਚਨ ਕਿਉਂ ਕੀਤਾ? ਮੈਂ ਕਿਹਾ ਜੀ। ਫਿਰ ਮੇਰੇ ਮਨ 'ਚ ਉਸੇ ਵੇਲੇ ਆ ਗਈ, ਮੈਂ ਕਿਹਾ ਬੈਠੋ ਵੀਰ, ਮੈਂ ਕਿਹਾ ਪਹਿਲਾਂ ਮੈਨੂੰ ਇਹ ਦੱਸੋ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੀਦਾ ਕਿੱਦਾਂ? ਕਹਿੰਦਾ ਦੇਖੋ ਸਵੇਰੇ ਅਸੀਂ ਜਾਂਦੇ ਹਾਂ, ਨਹਾ ਧੋ ਕੇ ਨਮਸਕਾਰ ਕਰਦੇ ਹਾਂ, ਜਾ ਕੇ ਪਾਠ ਸੁਣਦੇ ਹਾਂ, ਸੁਣ ਕੇ ਪ੍ਰਸ਼ਾਦ ਲੈ ਕੇ ਫੇਰ ਘਰ ਆਉਂਦੇ ਹਾਂ। ਮੈਂ ਕਿਹਾ ਬਸ ਇੰਨਾ ਹੀ ਹੈ। ਅਸਲ ਦੇ ਵਿੱਚ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਜੋ ਕਹਿ ਰਿਹਾ ਉਸ ਦੀ ਅਸੀਂ ਮੰਨਦੇ ਹਾਂ। ਫਿਰ ਉਹ ਹੱਸ ਕੇ ਇੱਥੇ ਉਹਨਾਂ ਨੇ ਟਾਲ ਦਿੱਤਾ, ਕਹਿੰਦੇ ਇਸ ਇਹੋ ਹੀ ਘਾਟ ਹੈ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ। ਸਿਰਫ ਉਹਦੀ ਪੂਜਾ ਤਾਂ ਜ਼ਰੂਰ ਕਰਦੇ ਹਾਂ, ਪਰ ਜੋ ਉਹਦੇ ਵਿੱਚ ਲਿਖਾਇਆ ਗਿਆ ਉਹ ਅਸੀਂ ਨਹੀਂ ਮੰਨਦੇ। ਸੇਮ ਹੀ ਇੱਥੇ ਸਾਡੇ ਤੇ ਵੀ ਆ ਜਾਂਦਾ ਹੈ। ਜਿੰਨੇ ਚੌਵੀ ਗ੍ਰੰਥ ਸੱਚੇ ਪਾਤਸ਼ਾਹ ਨੇ ਲਿਖਾਏ ਆ ਉਹ ਸਾਡੇ ਵਾਸਤੇ ਮੰਨਣ ਵਾਸਤੇ ਆ। ਜਿੰਨੀ ਸਿੱਖਿਆ ਉਸ ਦੇ ਵਿੱਚ ਦਿੱਤੀ ਗਈ ਆ ਉਹਨੂੰ ਅਸੀਂ ਆਪਣੇ ਉੱਤੇ ਪੜ੍ਹਨਾ, ਵਿਚਾਰਨਾ ਤੇ ਲਾਗੂ ਕਰਨਾ।
ਸੋ ਵੀਰ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।